ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਤੱਕੇ ਕੇ ਸਾਡੇ ਨਾਲ ਦੀਆਂ ਕੁੜੀਆਂ ਆਹਾ ਸਾਡੇ ਨਾਲ ਦੀਆਂ ਕੁੜੀਆਂ ਵਾਲਾਂ ਤੋਂ ਫੜ ਧਰਨੇ ਤੋਂ ਚੁੱਕਦੇ ਗੁੱਸੇ ਖੋਰ ਡੀਐਸਪੀ ਕਈ ਬੱਸਾਂ ਵਿੱਚ ਬਾੜ-ਵਾੜ ਕੇ ਕੁੱਟਦੇ ਜੀ ਟੁੱਟੀਆਂ ਰੀੜ ਦੀਆਂ ਹੱਟੀਆਂ ਟੁੱਟੀਆਂ ਰੀੜ ਦੀਆਂ ਹੱਡੀਆਂ ਕਈਆਂ ਤੇ ਗੁੱਟ ਪਲਸਟਰ ਲੱਗੇ ਮੈਂ ਮਾਸਟਰ ਬੋਲ ਰਿਹਾ ਬੇਰਜਗਾਰ ਹੱਥਾਂ ਵਿੱਚ ਡਿਗਰੀ ਦੇਖਾਂ ਤਾਂ ੱੱਕੇ ਸਾਡੇ ਨਾਲ ਦੇ ਜੋ ਭਰਤੀ ਗੱਲ ਪੁਲਿਸ ਵਾਲੇ ਵੀਰਾਂ ਦੀ ਆ ਸਾਡੇ ਨਾਲ ਦੇ ਜੋ ਭਰਤੀ 6 6 ਫੁੱਟੇ ਪਾਉਂਦੇ ਨੇ ਖਾਕੀ ਜੀ ਅਸੀਂ ਕਲਮਾ ਵਾਲੇ ਆ ਜੀ ਅਸੀਂ ਕਲਮਾ ਵਾਲੇ ਆ ਇਹ ਤਾਂ ਫੜ ਕੇ ਖੜਦੇ लाठी ਜੀ ਗਿੱਟਿਆਂ ਤੋਂ ਘੁੰmdi ਐ ਜੀ ਗਿੱਟਿਆਂ ਤੋਂ ਘੁੰmdi ਐ ਬੜਾ ਅਫਸੋਸ ਮਾਰਦੇ ਸਕੇ ਮੈਂ ਮਾਸਟਰ ਬੋਲ ਰਿਹਾ ਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ੱੱਕੇ ਨਵੀਆਂ ਸਰਕਾਰਾਂ ਬਣੀਆਂ ਨੇ ਆਹ ਦਿਖਾਵੇ ਵਾਲੀ ਸਰਕਾਰ ਝੁੱਠੀ ਜਿਹੜੀ ਕਹਿੰਦੀ ਸੀ ਟੈਂਕੀਆਂ ਤੇ ਨਹੀਂ ਬਹਿਣ ਦਿੰਦੇ ਆ ਸਾਡੀਆਂ ਪੈਣਾ ਬੈਠੀਆਂ ਟੈਂਕੀਆਂ ਤੇ ਨਵੀਆਂ ਸਰਕਾਰਾਂ ਬਣੀਆਂ ਨੇ ਵਿੱਚ ਅਖਬਾਰ ਗੱਲਾਂ ਨੇ ਮਿੱਠੀਆਂ ਅਬ ਫੋਕੇ ਦਾਵੇਂ ਨੇ ਕਿਦਰੇ ਨਾ ਤਰਕੀਆਂ ਦਿਸੀਆਂ ਜੀ ਰੰਗ ਬਦਲ ਗਏ ਪੱਗਾਂ ਦੇ ਜੀ ਰੰਗ ਬਦਲ ਗਏ ਪੱਗਾਂ ਦੇ ਨਾ ਲਿਖਦਾ ਪਿੰਦਰ ਖੰਡਾ ਲਈ ਅੱਕੇ ਮੈਂ ਮਾਸਟਰ ਬੋਲ ਰਹਾ ਫੇਰ ਜਗਾਰ ਹੱਥਾਂ ਵਿੱਚ ਡਿਗਰੀ ਠੇਖਾਂਦਾ ਤਕੇ ਮੈਂ ਮਾਸਟਰ ਬੋਲ ਰਹਾ ਪੈਰ ਜਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਤੱਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ